ਉਹ ਕਹਿੰਦੇ ਪਾਣੀ ਵਿੱਚ ਗੁੜ ਪਾ ਲਈਏ, ਬੀਤ ਜਾਏ ਜਦ ਰਾਤ, ਉੱਠ ਸਵੇਰੇ ਪੀ ਲਈਏ ਤੇ ਚੰਗੇ ਹੋਣ ਹਾਲਾਤ।
ਹੂੰ ਹੂੰ
ਵੀ ਜੇ ਤੁਸੀਂ ਰਾਤ ਨੂੰ ਗੁੜ ਜਿਹੜਾ ਉਹ ਗੁੜ ਵਾਲਾ ਪਾਣੀ ਚ ਪਾ ਕੇ ਰੱਖ ਦਿਓ ਤੇ ਸਵੇਰ ਨੂੰ ਤੁਸੀਂ ਪੀਓਗੇ ਤੇ ਉਹਦਾ ਫਾਇਦਾ ਹੋ ਜਾਊ।
ਪਾਣੀ 'ਚ ਪਾ ਕੇ ਪੀਓ। ਹੂੰ ਹੂੰ
ਅਗਲਾ ਉਹਨਾਂ ਨੇ ਲਿਖਿਆ ਕਿ ਧਨੀਏ ਪੱਤੇ ਮਸਲ ਕੇ ਬੂੰਦ ਨੇਤਰੀ ਤਾਰ, ਦੁਖਦੀਆਂ ਅੱਖਾਂ ਠੀਕ ਹੋਣ ਪਲ ਲੱਗਣ ਦੋ ਚਾਰ।
ਹੂੰ ਹੂੰ
ਵੀ ਜਿਹੜੇ ਧਨੀਏ ਦੇ ਪੱਤੇ ਨੇ ਉਹਨੂੰ ਮਸਲ ਕੇ ਉਹਦਾ ਪਾਣੀ ਕੱਢ ਕੇ ਅੱਖਾਂ 'ਚ ਪਾਉਣ ਦੇ ਨਾਲ ਅੱਖਾਂ ਨੂੰ ਫਾਇਦਾ ਹੁੰਦਾ। ਕਹਿੰਦੇ ਮਿਲੇ ਊਰਜਾ ਬਹੁਤ ਹੀ, ਪੀਓ ਜੇ ਕੋਸਾ ਨੀਰ, ਕਬਜ਼ ਮੁਕਾਵੇ ਪੇਟ ਦੀ, ਮਿਟ ਜਾਵੇ ਹਰ ਪੀੜ।
ਵੈਰੀ ਗੁੱਡ, ਯਾ।
ਸੋ ਇਹ ਵੀ ਜਿਹੜੀ ਇੱਕ ਪ੍ਰੂਵਨ ਚੀਜ਼ ਆ ਜੀ।
ਕੋਸਾ ਪਾਣੀ ਪੀਣਾ ਅੱਛੀ ਚੀਜ਼ ਹੈ।
ਸੋ ਉੱਠ ਸਵੇਰੇ ਜਲ ਛਕੋ ਘੁੱਟ ਘੁੱਟ ਕਰਕੇ ਆਪ, ਬਸ ਤੋਂ ਬਸ ਦੋ ਤਿੰਨ ਗਲਾਸ ਹੀ ਹਰ ਦਾਰੂ ਦਾ ਬਾਪ। ਤੇ ਸਵੇਰੇ ਦੋ ਤਿੰਨ ਕੱਪ ਗਲਾਸ ਜਿਹੜੇ ਆ ਉਹ ਪਾਣੀ ਦੇ ਘੁੱਟ ਘੁੱਟ ਕਰਕੇ ਪੀਣ ਦੇ ਨਾਲ ਪੇਟ ਸਾਫ਼ ਹੁੰਦਾ ਜੀ।
ਹੂੰ ਹੂੰ ਪੇਟ ਸਾਫ਼ ਹੁੰਦਾ ਹੈ, ਕਲੈਂਜ਼ ਹੋ ਗਿਆ ਬਾਡੀ ਐਂਡ is good.
ਸੋ ਅਗਲਾ ਸ਼ੇਰ ਆ ਜੀ, ਕਹਿੰਦੇ ਕਿ ਠੰਡਾ ਪਾਣੀ ਨਾ ਪੀਓ ਕਰਦਾ ਬੁਰਾ ਵਿਹਾਰ, ਕਰੇ ਹਾਜ਼ਮੇ ਨੂੰ ਸਦਾ ਇਹ ਤਾਂ ਬੜਾ ਵਿਗਾੜ।
ਹੂੰ ਹੂੰ ਹਾਂਜੀ, ਬਿਲਕੁਲ।
ਵੀ ਹਾਜ਼ਮਾ ਵਿਗਾੜਦਾ ਜੇ ਤੁਸੀਂ ਠੰਡਾ ਪਾਣੀ ਪੀਂਦੇ ਹੋ। ਕਹਿੰਦੇ ਭੋਜਨ ਕਰੀਏ ਬੈਠ ਕੇ ਧਰਤ ਪਲੱਥਾ ਮਾਰ, ਚਿਬ ਚਿਬ ਖਾਈਏ ਅੰਨ ਨੂੰ ਵੈਦ ਨਾ ਝਾਕੇ ਬਾਹਰ।
Very good. ਹੂੰ ਹੂੰ ਭੁੰਜੇ ਬੈਠ ਕੇ ਖਾਈਏ।
ਵੀ ਚੌਂਕੜੀ ਮਾਰ ਕੇ ਥੱਲੇ ਬਹਿ ਕੇ ਭੁੰਜੇ ਬਹਿ ਕੇ ਭੋਜਨ ਜਿਹੜਾ ਉਹ ਛਕਣਾ ਚਾਹੀਦਾ ਤੇ ਚੱਬ ਚੱਬ ਕੇ ਛਕਣਾ ਚਾਹੀਦਾ।
ਹੂੰ
ਅਗਲਾ ਉਹ ਕਹਿੰਦਾ ਕਿ ਸੁਬਾ ਫਲ ਦਾ ਰਸ ਪੀਓ, ਲੱਸੀ ਫੇਰ ਦੁਪਹਿਰ, ਰਾਤੀ ਪੀਓ ਦੁੱਧ ਜੀ, ਰੋਗ ਦੀ ਨਹੀਂ ਉਹ ਖੈਰ।
ਹੂੰ ਹੂੰ ਯਾ।
ਵੀ ਜੇ ਸਵੇਰੇ ਉੱਠ ਕੇ ਆਪਾਂ ਫਲਾਂ ਦਾ ਜੂਸ ਪੀਂਦੇ ਆ ਤੇ ਦੁਪਹਿਰ ਨੂੰ ਆਪਾਂ ਲੱਸੀ ਪੀਂਦੇ ਆ ਤੇ ਰਾਤ ਨੂੰ ਦੁੱਧ ਪੀਂਦੇ ਆ ਤੇ ਫਿਰ ਰੋਗ ਛੇਤੀ ਕਿਤੇ ਲਾਗੇ ਨਹੀਂ ਆਉਂਦਾ।
ਜੂਸ ਪੀਂਦੇ ਆ।
ਭੋਜਨ ਕਰਕੇ ਰਾਤ ਨੂੰ ਤੁਰੀਏ ਕਦਮ ਹਜ਼ਾਰ,
ਹੂੰ ਹੂੰ ਯਾ।
ਸੈਰ ਕਰਨੀ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ, ਹਾਂਜੀ,
ਭੋਜਨ ਕਰਕੇ ਰਾਤ ਨੂੰ ਤੁਰੀਏ ਕਦਮ ਹਜ਼ਾਰ, ਡਾਕਟਰਾਂ ਤੇ ਵੈਦ ਦਾ ਮੁੱਕ ਜਾਊ ਕਾਰੋਬਾਰ।
ਬਿਲਕੁਲ।
ਵੀ ਜੇ ਤੁਸੀਂ ਸੈਰ ਦੀ ਆਦਤ ਪਾ ਲਓ ਬੜੀ ਵਧੀਆ ਆ। ਘੁੱਟ ਘੁੱਟ ਪੀਓ ਨੀਰ ਨੂੰ, ਰਹੋ ਤਣਾਅ ਤੋਂ ਦੂਰ, ਬਣੇ ਤੇਜ਼ਾਬੀ ਤੱਤ ਨਾ ਮੋਟਾਪਨ ਵੀ ਦੂਰ।
ਬਿਲਕੁਲ।
ਆਰਥਰਾਈਟਸ ਜਾਂ ਹਰਨੀਆ ਅਪੈਂਡਿਕਸ ਦਾ ਨਾਸ, ਪੀਓ ਪਾਣੀ ਬੈਠ ਕੇ ਰੋਗ ਨਾ ਆਵੇ ਪਾਸ। ਲਹੂ ਦਬਾਅ ਜੇ ਵਧ ਰਿਹਾ ਨਾ ਘਬਰਾਓ ਵੀਰ, ਚਾਹ ਪੀਣੀ ਛੱਡ ਵੇਖਣਾ ਕੁੰਦਨ ਜਿਹਾ ਸਰੀਰ।
ਹੂੰ ਗੁੱਡ। ਚਾਹ ਛੱਡ ਦਿਓ ਜਿਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ।
ਮੈਨੂੰ ਇਸੇ ਚੀਜ਼ ਤੋਂ ਮੈਨੂੰ ਇਹ ਯਾਦ ਆਈ ਸੀ ਜਦੋਂ ਸੁਕ੍ਰਿਤੀ ਹੋਰਾਂ ਦਾ।
ਅੱਛਾ ਜੀ, ਚਾਹ ਦੀ ਗੱਲ ਕਰੀਏ।
ਹਾਂਜੀ। ਸੋ ਅਗਲਾ ਉਹ ਲਿਖਦਾ ਹੈ ਕਿ ਸਵੇਰ ਦੁਪਹਿਰੇ ਰੱਖ ਲਓ ਭੋਜਨ ਵਿੱਚ ਸਮਤੋਲ, ਬੈਲੈਂਸ ਡਾਈਟ।
ਹੂੰ ਹੂੰ ਬੈਲੈਂਸ ਰੱਖ, ਹਾਂ।
ਸਵੇਰ ਸਵੇਰੇ ਰੱਖ ਲਓ ਭੋਜਨ ਵਿੱਚ ਸਮਤੋਲ, ਅੱਧਾ ਘੰਟਾ ਲਓ ਨੀਂਦਰਾ, ਰੋਗ ਨਾ ਆਵੇ ਕੋਲ।
ਹੂੰ ਹੂੰ ਯਾ।
ਨੈਪਿੰਗ ਬਹੁਤ ਜ਼ਰੂਰੀ ਹੈ। ਸੋ ਇਹ ਕੁਝ ਕੁ ਚੀਜ਼ਾਂ ਜਿਹੜੀਆਂ ਨੇ, ਮੈਂ ਹਲੇ ਬਾਕੀ ਦੀਆਂ ਵੀ ਪੜ੍ਹਦਾ ਕਿ ਸ਼ਾਹ ਵੇਲੇ ਕੰਵਰਾ ਜਿਉ ਦਿਨੇ ਜੋ ਖਾਏ ਨਰੇਸ਼, ਭੋਜਨ ਕਰੀਏ ਰਾਤ ਨੂੰ ਜੀ ਕੋ ਰੰਗ ਰੰਗ ਸੁਰੇਸ਼।
ਹੂੰ ਹੂੰ
ਵੀ ਸਵੇਰੇ ਬਾਦਸ਼ਾਹਾਂ ਵਾਂਗੂ, ਦੁਪਹਿਰ ਨੂੰ ਵਜ਼ੀਰਾਂ ਵਾਂਗੂ ਤੇ ਰਾਤ ਨੂੰ ਫਕੀਰਾਂ ਵਾਂਗੂ ਭੋਜਨ ਖਾਓਗੇ ਤਾਂ ਵੀ ਚੰਗੇ ਰਹੋਗੇ।
ਦੇਰ ਰਾਤ ਤੱਕ ਜਾਗਣਾ ਰੋਗਾਂ ਦਾ ਜੰਜਾਲ।
ਬਿਲਕੁਲ।
ਦੇਰ ਰਾਤ ਤੱਕ ਜਾਗਣਾ ਰੋਗਾਂ ਦਾ ਜੰਜਾਲ, ਪੇਟ ਖਰਾਬੀ, ਅੱਖ ਰੋਗ, ਤਨ ਵੀ ਰਹੇ ਨਟਾਲ।
ਹਮ ਹਮ ਯਾ
ਪੇਟ ਦੀ ਖਰਾਬੀ ਵੀ ਹੁੰਦੀ ਹੈ, ਅੱਖਾਂ ਦੇ ਉੱਤੇ ਫਰਕ ਪੈਂਦਾ ਹੈ ਤੇ ਸਰੀਰ ਵੀ ਜਿਹੜਾ ਜੀ ਉਹ ਨਢਾਲ ਰਹਿੰਦਾ।
ਅੱਖਾਂ ਦੀ ਵੀ ਪ੍ਰੋਬਲਮ।
ਦਰਦ ਜ਼ਖਮ ਦੇ ਚੋਭ ਵੀ ਸੋਜਸ਼ ਦਿਓ ਭਜਾ, ਜਿੱਥੇ ਪੀੜਾ ਟਸਕਦੀ ਚੁੰਬਕ ਦਿਓ ਲਗਾ।
ਉਹ ਮੈਗਨੇਟਸ, ਹਮ ਮੈਗਨੋਥੈਰੇਪੀ, ਹਾਂਜੀ,
ਮੈਗਨੇਟ, ਮੈਗਨੋਥੈਰੇਪੀ। ਸੋ ਜਿਸ ਕਿਸੇ ਨੇ ਵੀ ਇਹ ਲਿਖੀ ਹੈ ਜੀ, ਸੋ ਪੂਰੇ ਦਾ ਪੂਰਾ ਮੈਨੂੰ ਲੱਗਦਾ ਕਿ ਬੰਦਾ ਤਕੜਾ ਵੈਦ ਲੱਗਦਾ ਜੀ।
ਵੈਰੀ ਨਾਈਸ। ਹਮ
ਕਹਿੰਦੇ ਸੱਤਰ ਰੋਗ ਭਿਆਨਕੀ ਚੂਨਾ ਕਰਦਾ ਦੂਰ, ਸੱਤਰ ਰੋਗ ਭਿਆਨਕੀ ਚੂਨਾ ਕਰਦਾ ਦੂਰ, ਦੂਰ ਕਰੇ ਇਹ ਬਾਂਝਪਨ ਸੁਸਤੀ ਅਪਚ ਹਜ਼ੂਰ।
ਹਮ ਹਮ
ਰੋਟੀ ਖਾ ਕੇ ਵੀਰਨੋ ਪਾਣੀ ਘੰਟਾ ਬਾਅਦ।
ਯਾ ਹਮੇਸ਼ਾ ਕਹਿੰਦੇ ਆ ਪਾਣੀ ਰਾਈਟ ਅਵੇ ਰੋਟੀ ਦੇ ਨਾਲ ਨਹੀਂ ਲੈਣਾ, ਗੈਪ ਪਾ ਕੇ ਲਓ।
ਜੀ ਰੋਟੀ ਖਾ ਕੇ ਵੀਰਨੋ ਪਾਣੀ ਘੰਟਾ ਬਾਅਦ, ਇਹ ਵੀ ਹੈ ਇੱਕ ਔਸ਼ਧੀ, ਰੱਖੋ ਇਸ ਨੂੰ ਯਾਦ। ਇਹ ਵੀ ਇੱਕ ਦਵਾਈ ਵਾਂਗੂ ਇਹਨੂੰ ਯਾਦ ਰੱਖਣਾ ਚਾਹੀਦਾ। ਅਲਸੀ, ਤਿਲ ਤੇ ਨਾਰੀਅਲ, ਘਿਓ ਸਰਸੋਂ ਦਾ ਤੇਲ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਜੀ।
ਹਮ
ਅਲਸੀ, ਤਿਲ ਤੇ ਨਾਰੀਅਲ, ਘਿਓ ਸਰਸੋਂ ਦਾ ਤੇਲ, ਇਹੀ ਖਾਓ ਨਹੀਂ ਤੇ ਸਮਝ ਲਵੋ ਦਿਲ ਫੇਲ।
ਯਾ ਸੋ ਅੱਛੇ ਤ- ਤੇਲ ਦੱਸੇ ਨੇ ਵੀ ਕਿਹੜੇ ਕਿਹੜੇ ਤੁਸੀਂ ਲੈ ਸਕਦੇ ਹੋ।
ਜੀ ਬਿਲਕੁਲ।
ਯਾ
ਸੋ ਆਖਰੀ ਹੈ ਜੀ, ਕਹਿੰਦੇ ਕਾਲਾ ਲੂਣ ਕਮਾਲ ਹੈ, ਦੋਇਮ ਪਹਾੜੀ ਜਾਣ, ਚਿੱਟਾ ਲੂਣ ਸਮੁੰਦਰੀ, ਇਹ ਹੈ ਜ਼ਹਿਰ ਸਮਾਨ।
ਹਮ ਬਿਲਕੁਲ, ਯਾ
ਸੋ ਕਾਲਾ ਲੂਣ ਜਿਹੜਾ ਉਹ ਵਧੀਆ ਹੈ ਜੀ, ਚਿੱਟਾ ਲੂਣ ਜਿਹੜਾ ਉਹ ਜ਼ਹਿਰ ਆ ਜੀ।
ਹਮ
ਸੋ ਭਾਂਡੇ ਜੋ ਅਲਮੀਨੀਅਮੀ ਕਰਦਾ ਹੈ ਪ੍ਰਯੋਗ, ਆਪ ਬੁਲਾਵੇ ਦੋਸਤੋ ਉਹ ਅਠਤਾਲੀ ਰੋਗ।
ਹਮ Yeah, aluminium uh, obviously cause lot of different health issues.
ਜੀ। ਸੋ ਜਿਹੜੇ ਇਹ ਜਿਹੜੀ ਮੈਂ ਕਵਿਤਾ ਇਹ ਫੇਸਬੁੱਕ ਤੇ ਵੀ ਪਾਈ ਆ, ਔਰ ਤੁਸੀਂ ਜੇ ਕਿਤੇ ਰੋਜ਼ ਇਹਨੂੰ ਪੜ੍ਹ ਲਿਆ ਕਰੋ ਨਾ, ਬਹੁਤੀਆਂ ਚੀਜ਼ਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਫਾਇਦੇ ਵਾਲੀਆਂ ਪਤਾ ਲੱਗ ਜਾਂਦੀਆਂ ਨੇ।
ਬਿਲਕੁਲ ਜੀ।
ਸੋ ਦਰਅਸਲ ਅਸੀਂ ਬਹੁਤੀ ਵਾਰੀ ਜਿਹੜੀਆਂ ਆਪਾਂ ਗੱਲ ਕਰਦੇ ਕਿ ਆਦਤਾਂ ਵਿਗਾੜੀਆਂ ਨੇ, ਇਹਨਾਂ ਦੇ ਵਿੱਚੋਂ ਬਹੁਤੇ ਟੋਟਕੇ ਜਿਹੜੇ ਇਹੋ ਨੇ ਜਿਹੜੀਆਂ ਅਸੀਂ ਰੋਜ਼ਮਰਾ ਦੀਆਂ ਆਦਤਾਂ ਸੁਧਾਰ ਕੇ ਆਪਣੀ ਬਾਡੀ ਦੇ ਵਿੱਚ ਚੇਂਜਸ ਲਿਆ ਸਕਦੇ ਹਾਂ।
ਹਾਂਜੀ ਹਾਂਜੀ, ਚੇਂਜਸ ਲਿਆ ਸਕਦੇ।